ਨੂੰ ਦੇਖਣ ਵਾਲੇ ਪਿਆਰੇ ਸਾਡੇ ਦਰਸ਼ਕੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਗੇ ਮੈਨੂੰ ਤਾਂ ਥੋੜ੍ਹੀਆਂ ਜਿਹੀਆਂ ਉਹ ਗੱਲਾਂ ਸੁਣਾਓ ਅੱਜ, ਦੱਸੋ। ਦੇਖੋ, ਜਦੋਂ ਅਸੀਂ ਛੋਟੇ ਹੁੰਦੇ ਸੀ ਹਨਾ, ਤਾਂ ਸਾਡੇ ਪਿੰਡ ਜਿੱਦਾਂ ਨਾ ਪਿੰਡ ਦੇ ਵਿੱਚੋਂ ਕੋਈ ਬੀਬੀ ਭੈਣ ਆ ਰਹੀ ਹੈ, ਸਾਡੀ ਬੇਬੇ ਨੂੰ, ਦਾਦੀ ਨੂੰ, ਨਾਨੀ ਨੂੰ ਕਹਿਣਾ, ਬੀਬੀ ਮੱਥਾ ਟੇਕਦੀਆਂ, ਬੀਬੀ ਪੈਰੀ ਪੈਨੀਆਂ, ਤੇ ਫਿਰ ਉਹਨਾਂ ਨੇ ਕਿੰਨੀਆਂ ਸੋਹਣੀਆਂ ਅਸੀਸਾਂ ਦੇਣੀਆਂ।
ਫਿਰ ਬੀਬੀ, ਫਿਰ ਦਾਦੀ ਨੇ ਕਹਿਣਾ, ਪੁੱਤ ਜਿਉਂਦੀ ਰਹਿ, ਪੁੱਤ ਬੁੱਢ ਸੁਹਾਗਣ ਹੋਵੇਂ, ਪੁੱਤ ਤੇਰੇ ਬੱਚੇ ਜਿਉਣ, ਦੁੱਧੀ ਪੁੱਤੀ ਨਹਾਵੇਂ ਪੁੱਤ ਤੂੰ।
ਹਨਾ। ਕਿੰਨੀਆਂ ਸੋਹਣੇ ਲਫ਼ਜ਼ ਹਨਾ।
ਹਾਂ, ਪਹਿਲਾਂ ਭੈਣੇ, ਪਹਿਲਾਂ ਆਪਾਂ ਨਾ, ਆਪਾਂ ਹੁਣ ਤੇ ਸਤਿ ਸ੍ਰੀ ਅਕਾਲ ਕਹਿਣ ਲੱਗ ਪਏ ਆ।
ਇਹੀ ਤਾਂ।
ਹਾਂ।
ਹਾਂਜੀ ਮੰਮੀ।
ਪਹਿਲਾਂ ਪੈਰੀਂ ਪੈਣਾ ਕਹਿੰਦੇ ਹੁੰਦੇ ਸੀ, ਤੇ ਉਹਨਾਂ ਨੇ ਜਿਹੜੀਆਂ ਸਿਆਣੀਆਂ ਜਨਾਨੀਆਂ ਸੀ, ਉਹਨਾਂ ਨੇ ਆਸ਼ੀਰਵਾਦਾਂ ਦੇਣੀਆਂ, ਪੁੱਤ ਇਹ ਸੁਹਾਗਣ ਰਹਿ, ਤੇਰੀ ਉਮਰ ਵੱਡੀ ਵੱਡੀ ਹੋਵੇ, ਪਰਿਵਾਰ ਰਾਜੀ ਖੁਸ਼ੀ ਰਵੇ, ਤੈਨੂੰ ਪੜ੍ਹਾਈ ਆਵੇ, ਹੈਂ, ਦੇਹ ਨਰੋਈ ਰਵੇ, ਇਹੋ ਜਿਹੀਆਂ ਅਸੀਸਾਂ ਦੇਣੀਆਂ।
ਹਾਂ। ਹਾਂਜੀ ਬੀਬੀ। ਹਾਂ। ਦੇਹ ਨਰੋਈ ਰਹੇ। ਹਾਂ।
ਅਸੀਸਾਂ ਦੀ ਝੜੀ ਲਾ ਦਿੰਦੀਆਂ ਸੀ।
ਹਾਂ, ਮੈਨੂੰ ਤਾਂ ਸਾਡੇ ਪਿੰਡ ਇੱਕ ਨਾ ਬੀਬੀ, ਅਸੀਂ ਟਿਊਸ਼ਨ ਪੜ੍ਹਨ ਜਾਣਾ, ਬੀਬੀ ਤੁਹਾਨੂੰ ਦੱਸਦੀ ਉਹ ਗੱਲ ਮੈਨੂੰ ਹਲੇ ਵੀ ਦਿਮਾਗ 'ਚ ਰਹਿੰਦੀ ਹੈ ਮੇਰੇ।
ਹਾਂ ਹਾਂ
ਹੂੰ।
ਤੇ ਉਹਨਾਂ ਨੂੰ ਨਾ ਸਾਡੀ ਮਤਲਬ ਚਾਚੀਆਂ ਤਾਈਆਂ ਨੇ ਕਹਿਣਾ, ਬੀਬੀ ਮੱਥਾ ਟੇਕਦੇ ਆ, ਬੀਬੀ ਪੈਰੀ ਪੈਣੀ ਆ, ਪੈਰੀ ਵੀ ਹੱਥ ਲਾਉਣਾ, ਤਾਂ ਉਹਨੇ ਕਹਿਣਾ, ਭਾਈ ਜੀ, ਬੱਚੇ ਜੀ, ਸਾਈਂ ਜੀ, ਦੇਹ ਨਰੋਈ ਰਹੇ, ਹਾਂ ਝੜੀ
ਹਾਂ ਹਾਂ, ਝੜੀ ਲਾ ਦਿੰਦੇ ਸੀ ਅਸੀਸਾਂ ਦੀ।
ਹੂੰ।
ਦੁੱਧੀ ਪੁੱਤੀ ਫਲੇ, ਜਿਵੇਂ ਤੁਸੀਂ ਦੱਸਿਆ ਹੁਣੇ ਹਨਾ, ਨਹੀਂ ਭਾਈ ਮਾਲਕ ਰੰਗ ਭਾਗ ਲਾਵੇ।
ਹਾਂ।
ਇੰਨੀ ਪੋਜ਼ਿਟਿਵ ਐਨਰਜੀ ਹਨਾ,
ਹੂੰ।
ਹਾਂ,
ਬੰਦਾ ਤਾਂ ਮੈਂ ਕਹਿੰਦੀ ਗਦ ਗਦ ਹੋ ਜਾਂਦਾ, ਰੂਹ ਰੱਜ ਜਾਂਦੀ ਹੈ।
ਤੁਸੀਂ ਰੂਹ ਕਹਿੰਦੇ ਰੱਜ ਜਾਂਦੀ। ਜਦੋਂ ਅਗਲਾ ਪੈਰਾਂ ਨੂੰ ਹੱਥ ਲਾਉਂਦਾ ਸੀ, ਕਈਆਂ ਦੀ ਆਦਤ ਹੁੰਦੀ ਸੀ ਲੱਤਾਂ ਵੀ ਘੁੱਟ ਦਿੰਦੇ ਸੀ ਨਾਲ ਹੀ।
ਹਾਂ,
ਹਾਂ, ਇਹ ਚੀਜ਼ ਵੀ ਦੇਖ।
ਇਹ ਚੀਜ਼ ਬਹੁਤ ਸੀਗੀ
ਕੁੱਟਦੇ ਸੀ।
ਹਾਂ ਵੀ ਮੈਂ ਹਾਂ ਐਦਾਂ ਕਰਕੇ ਨਾ, ਹਾਂ ਐਦਾਂ ਹਾਂ
ਤੇ ਬੜੀ ਜ਼ਿਆਦਾ ਖੁਸ਼ੀ ਹੋਣੀ, ਬੜੀ ਖੁਸ਼ੀ ਹੋਣੀ, ਲੱਤਾਂ ਨੂੰ ਨਾ ਘੁੱਟੀ ਜਾਣਾ ਏਦਾਂ, ਤੇ ਉਹ ਜਿੱਦਾਂ ਆਰਾਮ ਆਉਂਦਾ ਤੇ
ਹੂੰ।
ਹਾਂ
ਆਪਣੇ ਮੂੰਹ ਆਪੇ ਹੀ ਆਪ ਮੁਹਾਰੇ ਸੀਸਾਂ ਨਿਕਲਦੀਆਂ ਸੀ ਆਪਾਂ ਦੇ ਕੋਲੋਂ, ਵੀ ਜਿਹੜੇ ਉਹ ਦਿੰਦੇ ਸੀ ਸੀਸਾਂ।
ਹਾਂ। ਤੇ ਸਿਆਣਿਆਂ ਕੋਲ ਘੜੀ ਬਹਿੰਦੇ ਹਨਾ। ਜਿਵੇਂ ਮੈਨੂੰ ਤਾਂ ਬਹੁਤ ਚੰਗਾ ਲੱਗਦਾ ਕਿ ਆਪਣੇ ਪਰਿਵਾਰ ਹੈ ਜਿਹੜਾ ਸਾਡਾ, ਹੱਟ ਦੇ ਵਿੱਚ ਮੇਰੀਆਂ ਭੈਣਾਂ, ਮਾਵਾਂ, ਭਰਜਾਈਆਂ ਸਾਰਿਆਂ ਕੋਲ ਬੈਠਾਂ ਤੇ ਉਹਨਾਂ ਤੋਂ ਕੁਝ ਸਿੱਖਾਂ।
ਹਾਂ ਹਾਂ,
ਸ਼ੁਰੂ ਤੋਂ ਹੀ ਆ ਇਹ, ਬਚਪਨ ਤੋਂ ਹੀ ਆ ਇਹ ਚੀਜ਼ਾਂ ਮੇਰੇ 'ਚ, ਤੁਸੀਂ ਦੇਖਦੇ ਆ ਰਹੇ ਹੋ।
ਤੇ ਵਧੀਆ ਜੇ ਹੈਗੀਆਂ ਨੇ ਤੇ ਆਪਣਾ ਕਾਮਯਾਬ ਹੋਈ ਜਾਂਦੀ ਆ, ਹੈਂ।
ਹੈਂ। ਠੀਕ ਹੈ, ਹਾਂ ਬਿਲਕੁਲ
ਤੇ ਆਪਣਾ ਚਲੋ ਤੈਨੂੰ ਜ਼ਿਆਦਾ ਹੁਣ ਗੀਤਾਂ ਤੇ ਸੱਦਦੇ ਆ, ਡਰਾਮਿਆਂ 'ਚ ਤੈਨੂੰ ਸੱਦਦੇ ਆ, ਕਈ ਥਾਵਾਂ ਤੇ ਤੈਨੂੰ ਸੱਦਦੇ ਆ, ਵਿਆਹਾਂ ਤੇ ਤੈਨੂੰ ਸੱਦਦੇ, ਫੰਕਸ਼ਨਾਂ ਤੇ ਤੈਨੂੰ ਸੱਦਦੇ ਆ। ਤੇ ਜੇ ਤੈਨੂੰ ਇੰਨਾ ਕੁਛ ਤੇਰੇ 'ਚ ਟੈਲੈਂਟ ਹੈਗਾ ਵਾ ਤੇ ਤਾਂ ਹੀ ਤੈਨੂੰ ਸੱਦਦੇ ਆ।
ਬਿਲਕੁਲ। ਉਹ ਤੁਹਾਡੇ ਤੋਂ ਸਿੱਖੀਆਂ ਕਿੰਨੀਆਂ ਚੀਜ਼ਾਂ ਮੈਂ, ਹਨਾ।
ਚਲੋ ਇੱਕ ਦੂਸਰੇ ਤੋਂ, ਪਰ ਤੇਰੀ ਜਿਹੜੀ ਇਹ ਲਿਆਕਤ ਉਹ ਬਹੁਤ ਜ਼ਿਆਦਾ ਰਾਣੋ, ਰਾਣਾ ਪੁੱਤ।
ਹੋਰ ਹਰਵਿੰਦਰ ਦੀਦੀ, ਤੁਸੀਂ ਵੀ ਕੁਝ ਦੱਸੋ ਪਿੰਡਾਂ ਦੇ ਵਿੱਚ ਕਿੱਦਾਂ ਤੁਸੀਂ ਵੀ ਇਹ ਚੀਜ਼ਾਂ ਦੇਖੀਆਂ ਨੇ, ਹੰਢਾਈਆਂ ਨੇ ਸਾਨੂੰ।
ਹੂੰ।
ਹਰਵਿੰਦਰ ਸੰਧੂ ਮੈਡਮ, ਦੱਸੋ ਤੁਸੀਂ ਵੀ।
ਹੁਣ ਤੇ ਥੋੜੇ ਕੀਤੇ ਲੋਕ ਜਿਹੜੇ ਨੇ ਉਹ ਪੈਰਾਂ ਨੂੰ ਹੱਥ ਨਹੀਂ ਲਾਉਂਦੇ, ਜੇ ਸਤਿ ਸ੍ਰੀ ਅਕਾਲ ਵੀ ਬੁਲਾਉਂਦੇ ਦੂਰੋਂ ਹੀ ਸੁੱਟਦੇ ਆ।
ਓਹੋ,
ਹਾਂ,
ਹੈਂ, ਉਹ ਆਖੀਦਾ ਹੈ ਇਹ ਕੀ ਗੱਲ।
ਘੜੀ ਬੈਠੋ ਕੋਲੇ ਆ ਕੇ।
ਉਹ ਸਤਿ ਸ੍ਰੀ
ਆਹੋ
ਹਾਂ ਹਾਂ,
ਅਕਾਲ ਇੱਜ਼ਤ ਨਾਲ ਨਹੀਂ ਬੁਲਾਉਂਦੇ, ਉਹ ਤਾਂ ਅਗਲੇ ਦੇ ਮੱਥੇ 'ਚ ਮਾਰਦੇ ਆ।
ਨਾ
ਫਾਰਮੈਲਟੀ।
ਓਹੋ। ਹਾਂ
ਉਹ ਇਹ ਜੇ ਜਾਂ ਏਦਾਂ ਸਿਰ ਨੂੰ ਕਰ ਦੇਣਗੇ ਏਦਾਂ ਵੀ ਉਹ ਲੋਕੀ ਕਹਿਣਗੇ ਵੀ ਇਹ ਐਡਾ ਵੱਡਾ ਸਿਰ ਜੂ ਥਾਂ ਨੂੰ ਕਰਦਾ ਤੇ ਤੂੰ ਛਟਾਂਕੀ ਦੀ ਜ਼ਬਾਨ ਨਹੀਂ ਹਿਲਾ ਸਕਦਾ, ਸਤਿ ਸ੍ਰੀ ਅਕਾਲ ਨਹੀਂ ਤੂੰ ਕਰ ਸਕਦਾ, ਤੂੰ ਐਸ ਰੋ ਤੇ ਐਂ ਕਰਦਾ ਵਾ ਇਹ ਏਡੇ ਭਾਰੀ ਸਿਰ ਨੂੰ।
ਹਾਂ ਹਾਂ ਹਾਂ, ਬਿਲਕੁਲ। 16 ਨੇ ਸੱਚ। ਇਹਨਾਂ ਗੱਲਾਂ ਦੇ ਮਤਲਬ ਵੀ ਦੇਖੋ ਕਿੰਨੇ ਉੱਚੇ ਨੇ।
ਹਾਂ,
ਸਤਿ ਸ੍ਰੀ ਅਕਾਲ ਦਾ ਮਤਲਬ ਕਿ ਅਕਾਲ ਪੁਰਖ ਸੱਚ ਹੈ।
ਸੱਚ ਹੈ।
ਨਮਸਤੇ ਦਾ ਵੀ ਮਤਲਬ ਉਹੀ ਹੈ ਕਿ ਨਾਮ ਸੱਚ ਹੈ।
ਹਾਂ, ਸੱਚ ਹੈ।
ਜਿਸ ਵੀ ਮਰਜ਼ੀ ਭਾਸ਼ਾ 'ਚ, ਜਿਸ ਵੀ ਮਰਜ਼ੀ ਤੁਸੀਂ ਆਪਣੇ ਧਰਮ ਦਾ ਆਪਾਂ ਜਿਹੜੇ ਵਿਸ਼ ਕਰਦੇ ਆ, ਮਤਲਬ ਸਾਰਿਆਂ ਦੇ ਇੱਕੋ ਹੀ ਨੇ ਤੇ ਸਾਰਿਆਂ ਦੇ ਮਤਲਬ ਬਹੁਤ ਉੱਚੇ ਸੁੱਚੇ ਨੇ।
ਹਾਂ। ਹੂੰ।
ਤੇ ਪਹਿਰਾਵਾ ਦੇਖੋ ਕਿੰਨਾ ਸੋਹਣਾ, ਤੁਸੀਂ ਪੂਰੀ ਬਾਜੂ ਪਾਈ ਹੈ, ਤੁਸੀਂ ਵੀ ਕਿੰਨਾ ਉਹਨਾਂ ਕਿੰਨੇ ਪਹਿਰਾਵਾ ਵੀ ਚੇਂਜ ਹੋਣ ਲੱਗ ਗਿਆ ਹਨਾ, ਗੱਲਾਂ ਬਾਤਾਂ, ਲਹਿਜੇ, ਸਭ ਕੁਝ ਹੀ ਸਾਡਾ ਬਦਲਦਾ ਜਾ ਰਿਹਾ।
ਹੂੰ। ਹਾਂ। ਹਾਂ। ਤੇ ਹਾਂ।